ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅਸੀਂ ਸਭ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਅੱਜ ਆਪਾਂ ਅਗਲਾ ਵਲੌਗ ਲੈ ਕੇ ਹਾਜ਼ਰ ਹੋਏ ਹਾਂ। ਅੱਜ ਤੁਹਾਨੂੰ ਅਸੀਂ ਕੁਝ ਗੱਲਾਂ ਬਾਤਾਂ ਕਰਾਂਗੇ ਤੇ ਕੁਝ ਸੁਣਾਵਾਂਗੇ ਤੁਹਾਨੂੰ। ਆਹ ਮਿਰਚਾਂ ਦੀ ਸਬਜ਼ੀ ਬਣਾਉਣੀ, ਹਰੀਆਂ ਮਿਰਚਾਂ। ਮੰਨ ਲਓ ਜੇ ਆਪਣੇ ਘਰੇ ਕੁਛ ਵੀ ਨਹੀਂ ਹੈਗਾ ਖਾਣ ਨੂੰ, ਦਾਲ ਸਬਜ਼ੀ ਹੈ ਨਹੀਂ ਗੀ, ਤਾਂ ਆਪਾਂ ਜਲਦੀ ਤੋਂ ਜਲਦੀ ਥੋੜ੍ਹੇ ਟਾਈਮ ਦੇ ਵਿੱਚ ਨਾ ਬਣਾ ਕੇ ਖਾ ਸਕਦੇ ਹਾਂ ਸਬਜ਼ੀ ਮਿਰਚਾਂ ਕੱਲੀਆਂ ਦੀ। ਆਪਾਂ ਪੈਨ ਧਰ ਲਿਆ, ਆਹ ਕੜਾਹੀ ਧਰ ਲਈ ਗੈਸ ਦੇ ਉੱਤੇ, ਤੇ ਆਹ ਹਰੀਆਂ ਮਿਰਚਾਂ ਨੇ, ਡੰਡੀਆਂ ਤੋੜ ਕੇ ਧੋ ਕੇ ਆਪਾਂ ਰੱਖ ਲਈਆਂ ਸੀਗੀਆਂ। ਆਹ ਦੇਖੋ, ਥੋੜ੍ਹੀਆਂ ਮਿਰਚਾਂ ਨੇ, ਥੋੜ੍ਹੀਆਂ ਬਣਾ ਕੇ ਚੈੱਕ ਹੀ ਕਰਾਉਣੀਆਂ ਤੁਹਾਨੂੰ ਵੀ। ਆਪਾਂ ਤਾਂ ਮੁੱਠਾਂ ਹੀ ਦਾਲ ਬਣਾਈ ਹੋਈ ਆ ਤੇ ਮਿਰਚਾਂ ਦੀ ਸਬਜ਼ੀ ਤੁਹਾਨੂੰ ਬਣਾ ਕੇ ਦਿਖਾਵਾਂਗੇ। ਇੰਨੀਆਂ ਕੁ ਆਪਾਂ ਨਾ ਮਿਰਚਾਂ ਲੈ ਲਈਆਂ, ਹਰੀਆਂ ਧੋਤੀਆਂ ਹੋਈਆਂ, ਸਮਾਰੀਆਂ ਹੋਈਆਂ, ਤੇ ਸੁਕਾ ਕੇ ਇਹਨੂੰ ਆਪਾਂ ਚੋਕਰ ਦੇ ਵਿੱਚ ਪਾ ਲਈਆਂ। ਚੋਕਰ ਬਾਕਸ ਦੇ ਵਿੱਚ ਪਾ ਕੇ ਨਾ ਇਹਨੂੰ ਗ੍ਰਾਈਂਡ ਕਰਾਂਗੇ। ਇਹਦਾ ਕਿੱਥੇ ਆ ਢੱਕਣ ਜਿਹਾ? ਆਪਾਂ ਚੋਕਰ 'ਚ ਪਾ ਕੇ ਨਾ ਇਹਨਾਂ ਨੂੰ ਗ੍ਰਾਈਂਡ ਕਰ ਲਿਆ। ਬਾਹਲੀਆਂ ਜ਼ਿਆਦਾ ਬਰੀਕ ਨਹੀਂ ਕਰਨੀਆਂ ਹੈਗੀਆਂ, ਜਿਵੇਂ ਮਤਲਬ ਵੀ ਬਹੁਤਾ ਜ਼ਿਆਦਾ ਚਟਨੀ ਵਾਂਗੂ ਕਰ ਲਈਆਂ, ਉਹ ਚੀਜ਼ ਨਹੀਂ ਕਰਨੀ ਆਪਾਂ। ਬਸ ਇੱਕ ਚਮਚਾ ਤੇਲ ਦਾ, ਜ਼ਿਆਦਾ ਨਹੀਂ ਪਾਉਣਾ। ਇੱਕ ਚਮਚਾ ਘਿਓ ਜਾਂ ਤੇਲ, ਜਿਹੜਾ ਕੁਛ ਵੀ ਤੁਹਾਨੂੰ ਚੰਗਾ ਲੱਗਦਾ ਆ, ਉਹ ਪਾ ਸਕਦੇ ਹੋ, ਜਿਹਦਾ ਵੀ ਸਵਾਦ ਅਨੁਸਾਰ। ਉਹ ਪਾ ਕੇ ਗਰਮ ਹੋਣ ਤੇ ਇਹਨੂੰ ਆਪਾਂ ਤੇਲ ਦੇ ਵਿੱਚ ਤੜਕ ਲੈਣਾ। ਘੱਟ ਗੈਸ ਕਰਕੇ ਥੋੜਾ ਜਿਹਾ ਸੇਕ ਲਵਾ ਲੈਣਾ ਆਪਾਂ। ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ।
ਚੈੱਕ ਕਰ ਸਕਦੇ ਹੋ।
ਦੋ ਕੁ ਮਿੰਟ ਆਪਾਂ ਇਹਨੂੰ ਨਾ ਢੱਕ ਦਾਂਗੇ, ਬਸ ਇੱਕ ਸਕਿੰਟ। ਲਓ ਜੀ, ਆਪਣੇ ਨਾ ਕੱਲੀਆਂ ਹੀ ਮਿਰਚਾਂ ਨੇ, ਕੋਈ ਪਿਆਜ਼ ਨਹੀਂ ਪਾਉਣਾ, ਲਸਣ ਨਹੀਂ ਪਾਉਣਾ, ਕੋਈ ਵੀ ਚੀਜ਼ ਹੋਰ ਨਹੀਂ ਪਾਉਣੀ ਹੈਗੀ ਆਪਾਂ। ਜੇ ਕਈ ਪਿਆਜ਼ ਨਹੀਂ ਪਾਉਣਾ, ਕੱਲੀਆਂ ਹੀ ਹਰੀਆਂ ਮਿਰਚਾਂ ਤੇਲ ਦੇ ਵਿੱਚ ਤੜਕ ਲਈਆਂ ਆਪਾਂ ਤੇ ਇਹਨਾਂ ਵਿੱਚ ਥੋੜਾ ਜਿਹਾ ਆਪਾਂ ਲੂਣ ਪਾ ਲੈਣਾ ਸਵਾਦ ਅਨੁਸਾਰ। ਲੂਣ ਆਪਾਂ ਵਿੱਚ ਪਾ ਲਿਆ। ਜੇ ਤੁਸੀਂ ਜ਼ਿਆਦਾ ਤਿੱਖਾ ਕਰਾਰਾ ਖਾਂਦੇ ਹੋ ਤਾਂ ਥੋੜਾ ਜਿਹਾ ਮਸਾਲਾ ਪਾ ਲਓ ਵਿੱਚ, ਮਸਾਲਾ ਐਡ ਕਰ ਸਕਦੇ ਹੋ। ਤੇ ਹੋਰ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ। ਤਾਂ ਸੁੱਟ ਗਈ ਮਿਰਚਾਂ ਦੀ ਗ੍ਰਾਈਂਡ ਕਰਨਾ, ਮਿਰਚਾਂ ਕਰਕੇ ਐਡ ਇਹ ਨੂਣ ਤੇ ਮਸਾਲਾ। ਆਪਾਂ ਥੋੜਾ ਜਿਹਾ ਇਹਦੇ ਵਿੱਚ ਦਹੀਂ ਪਾ ਲਾਂਗੇ। ਇੱਕ ਚਮਚਾ ਆਪਾਂ ਦਹੀਂ ਦਹੀਂ ਦਾ ਮਿਲਾ ਲੈਣਾ ਇਹ 'ਚ। ਇਹਨੂੰ ਸੇਕ ਲਵਾ ਲੈਣਾ ਹੈ ਦਹੀਂ। ਚੈੱਕ ਕਰੋ।
ਵੈਸੇ ਤਾਂ ਆਪਾਂ ਮੁੱਠਾਂ ਦੀ ਦਾਲ ਬਣਾਈ ਹੋਈ ਹੈ, ਤਾਂ ਹੁਣ ਭੈਣਾਂ ਨੂੰ ਨਾ ਬਣਾ ਕੇ ਦਿਖਾਉਣੀ ਆ ਵੀ ਜੇ ਕਿਤੇ ਦਾਲ ਸਬਜ਼ੀ ਨਾ ਹੋਵੇ, ਕਾਹਲੀ ਹੋਵੇ ਆਪਾਂ ਨੂੰ, ਤਾਂ ਆਪਾਂ ਛੇਤੀ ਛੇਤੀ ਬਣਾ ਕੇ ਖਾ ਸਕਦੇ ਹਾਂ। ਤਾਂ ਹੀ ਕਹਿ ਦਿੰਦੇ ਨੇ ਮਿਰਚਾਂ ਲੱਗਦੀਆਂ ਨੇ। ਮਿਰਚਾਂ ਕਿਉਂ ਲੱਗਦੀਆਂ ਨੇ ਗਲੇ 'ਚ? ਉੱਦਾਂ ਵੀ ਲੱਗ ਜਾਂਦੀਆਂ ਨੇ ਮਿਰਚਾਂ। ਲਓ ਜੀ, ਆਪਾਂ ਬਣਾ ਕੇ ਨਾ ਦੋ ਕੁ ਮਿੰਟ ਢੱਕਤੀਆਂ ਸੀਗੀਆਂ। ਤੇ ਬਾਕੀ ਕਹਿੰਦੇ ਹੁੰਦੇ ਨੇ ਨਾ ਇਸ ਕਿਸੇ ਕੋਲੇ ਬਹੁਤਾ ਦੁੱਖ ਨਾ ਰੋਇਆ ਕਰੋ, ਹਰ ਇੱਕ ਬੰਦੇ ਕੋਲੇ ਦੁੱਖ ਨਾ ਰੋਇਆ ਕਰੋ, ਕਿਉਂਕਿ ਹਰੇਕ ਕੋਲੇ ਮਲ੍ਹਮ ਨਹੀਂ ਹੁੰਦੀ ਤੁਹਾਡੇ ਜ਼ਖਮਾਂ ਤੇ ਲਾਉਣ ਵਾਸਤੇ। ਅਗਲਾ ਦੁੱਖਾਂ ਦਾ ਮਜ਼ਾਕ ਉਡਾਉਂਦਾ। ਹਰ ਇੱਕ ਬੰਦੇ ਨੂੰ ਆਪਦਾ ਦੁੱਖ ਨਾ ਦੱਸਿਆ ਕਰੋ। ਆਹ ਲਓ ਜੀ, ਆਪਾਂ ਹੁਣ ਸਰਵ ਕਰਕੇ ਦਿਖਾਉਣੇ ਆ। ਚੈੱਕ ਕਰੋ ਜੀ, ਕਿੰਨੀ ਵਧੀਆ ਬਣ ਕੇ ਤਿਆਰ ਹੋਈਆਂ ਨੇ। ਤੇ ਜਿਹਨੇ ਜਿਹਨੇ ਖਾਣੀਆਂ ਉਹ ਖਾ ਸਕਦਾ ਆ। ਜਿਹਨੂੰ ਜ਼ਿਆਦਾ ਜਾਂ ਮਤਲਬ ਮਿਰਚ ਜ਼ਿਆਦਾ ਨਹੀਂ ਪਸੰਦ, ਘੱਟ ਖਾਂਦੇ ਨੇ, ਉਹ ਥੋੜ੍ਹੀ ਜਿਹੀ ਚੀਨੀ ਪਾ ਸਕਦੇ ਨੇ ਵਿੱਚ। ਅਸੀਂ ਤਾਂ ਵੈਸੇ ਮਿਰਚ ਜ਼ਿਆਦਾ ਖਾਂਦੇ ਹਾਂ, ਉਹ ਥੋੜ੍ਹੀ ਜਿਹੀ ਦੋ ਚਮ ਅੱਧਾ ਚਮਚਾ ਚੀਨੀ ਦਾ ਪਾ ਲਓ। ਬਾਕੀ ਜੀ ਆਪਣਾ ਬਲੌਗ ਇੱਥੇ ਸਮਾਪਤ ਹੁੰਦਾ ਆ। ਵੀ ਜਿੰਨੀਆਂ ਵੀ ਮੇਰੀਆਂ ਭੈਣਾਂ ਮੈਨੂੰ ਪਿਆਰ ਕਰਦੀਆਂ ਨੇ, ਬਹੁਤ ਹੌਸਲਾ ਅਫਜ਼ਾਈ ਦਿੰਦੀਆਂ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਰਾਜੀ ਖੁਸ਼ੀ ਰਹੋ। ਜਿਨ੍ਹਾਂ ਨੇ ਵੀ ਮੇਰੇ ਚੈਨਲ ਤੇ ਨਵੇਂ ਜੁੜੇ ਹੋ, ਉਹ ਬੈਲ ਲਾਈਕ ਦਾ ਬਟਨ ਦਬਾ ਦਿਓ ਤਾਂ ਕਿ ਹਰ ਇੱਕ ਨਵੀਂ ਵੀਡੀਓ ਤੁਹਾਡੇ ਨਾਲ ਸਾਂਝੀ ਹੋਵੇ। ਸਤਿ ਸ੍ਰੀ ਅਕਾਲ ਜੀ, ਧੰਨਵਾਦ।